2 ਸਾਲਾਂ ਦੇ ਵਿੱਚ ਚੀਜ਼ ਉਹ ਬਣ ਗਈ ਬਾਈ ਮਿੱਤਰੋ, ਜਿਹੜੀ ਆਉਣ ਵਾਲੇ 10 ਸਾਲਾਂ ਦੇ ਵਿੱਚ ਵੀ ਨਹੀਂ ਬਣ ਸਕਦੀ। ਤੇ ਇਹਦੇ ਵਿੱਚ ਜੇ ਗੱਲ ਕਰੀਏ ਵੀ ਹਿੰਦੁਸਤਾਨ ਵਾਲੀ ਕਿਹੜੀ ਚੀਜ਼ ਰੀਜਨਲ ਹੈ ਇਹਦੇ ਵਿੱਚ?
ਉੱਚਾ ਨੀਵਾਂ। ਖਾਲੀ ਗੇਅਰ ਹੈ ਜੀ।
ਕੱਲਾ ਗੇਅਰ ਹੀ ਰਹਿ ਗਿਆ ਕੱਲਾ।
ਐਸਟੇਟ ਦੀ ਹੋ ਜੂਗੀ।
ਆਹ ਦੇਖੋ, ਹੁਣ ਐਡਜਸਟ ਹੋਊਗਾ ਨਾ।
ਕਰ ਸਕਦੇ ਹਾਂ।
ਆ ਯਾਰ ਬੜਾ
ਕਿਉਂ, ਦੇਖ ਸਕਦੇ ਹੋ ਤੁਸੀਂ।
ਕਮਾਲ ਆ ਯਾਰ, ਹਨਾ?
ਹਾਂ।
ਦੇਖ ਹੈ,
ਅਸੀਂ ਕਹਿੰਦੇ ਛਤਰੀ ਵੀ ਲਾਉਣੀ ਆ, ਛਤਰੀ ਵੀ ਆਈ ਬੰਦ ਹੋਊਗੀ।
ਹਾਂਜੀ,
ਹਾਂ, ਛਤਰੀ ਵੀ ਲਾਉਣੀ ਆ, ਉਹ ਬਾਅਦ 'ਚ ਆਈ ਬੰਦ ਹੋਊਗੀ।
ਛਤਰੀ ਵੀ ਹੋ ਜੂਗੀ।
ਕਨਵਰਟੇਬਲ ਵਾਲੀ ਬਣਾਵਾਂਗੇ।
ਹਾਂ ਹਾਂ, ਉਹ
ਇਹਦਾ ਜਿਵੇਂ ਲਗਜ਼ਰੀ ਗੱਡੀਆਂ ਦੀ ਛੱਤ ਚੱਕੀ ਜਾਂਦੇ ਨੇ,
ਹਾਂ ਹਾਂ
ਚੀਜ਼ ਆ, ਸਨਰੂਫ ਵਾਲਾ ਕੰਮ ਹੀ ਹੋਇਆ ਨਾ।
ਉਹ ਸਿਸਟਮ ਕਰਨਾ ਬਈ। ਜਿੰਨੀਆਂ ਇਹ ਟਰੈਕਟਰ ਦੀਆਂ ਵੀਡੀਓ ਪਈਆਂ ਹੁਣ ਤੱਕ, ਮੈਂ ਇਹੀ ਗੱਲ ਕਹਿਣਾ ਬਈ ਇਹ ਲੋਕਾਂ ਨੇ ਕਲਾ ਦਿਖਾਈ ਹੈ ਕੱਲੀ।
ਕਲਾ ਦਿਖਾਈ।
ਤੇ ਅੱਜ ਆਪਾਂ ਤੁਹਾਨੂੰ, ਮੈਨੂੰ ਹਾਜ਼ਮ ਨਹੀਂ ਹੋਈ ਗੱਲ ਕੱਲੀ, ਅਸੀਂ ਵੀ ਕਲਾ ਦਿਖਾ ਸਕਦੇ, ਪਰ ਸਾਨੂੰ ਆਏ ਸੀ ਵੀ ਇਹ ਚੀਜ਼ ਦਾ ਕਲਾਕਾਰ ਵੀ ਦਿਖਾਉਣਾ ਚਾਹੀਦਾ ਵੀ ਕਿਹਨੇ ਬਣਾਈ ਹੈ ਨਾ ਇਹ ਚੀਜ਼।
ਹੈ ਨਾ, ਗੱਡੀ ਵਾਂਗੂ ਸਕਰੀਨ ਲਾਈ ਵੀ ਹੈ,
ਹਾਂਜੀ, ਹਾਂ।
ਹੂੰ
ਸਕਰੀਨ ਲਾਈ ਆ ਤੇ ਮਤਲਬ ਉਹ ਬੰਦਾ ਇੰਜੋਏ ਕਰ ਸਕਦਾ ਕੁਛ ਵੀ ਲਾ ਕੇ ਆਪਦਾ। ਇਹ ਚੀਜ਼ ਸਪੈਸ਼ਲ ਤਾਂ ਦਿਖਾਈ ਗਈ ਆ ਬਈ, ਹੋਰ ਟਰੈਕਟਰਾਂ ਵਿੱਚ ਇਹ ਚੀਜ਼ ਹੈ ਨਹੀਂ ਕੀ
ਹੂੰ
ਨਹੀਂ
ਜਿਹੜਾ ਮਰਜ਼ੀ ਮੋਡੀਫਾਈ ਕੀਤਾ ਹੋਵੇ, ਨਹੀਂ ਹੈਗੀ ਇਹ ਚੀਜ਼।
ਮਾਡਲਾਂ ਦੇ ਟਰੈਕਟਰ ਚ ਆਉਂਦਾ ਤੁਸੀਂ ਇਹ
ਆ ਜਿਵੇਂ ਗੱਡੀਆਂ ਦੇ ਵਿੱਚ ਆਉਂਦਾ ਸਟੀਅਰਿੰਗ ਐਡਜਸਟੇਬਲ, ਨਵੇਂ ਮਾਡਲਾਂ ਦੇ ਵਿੱਚ ਆਉਂਦਾ, ਇਹ 80 85 ਮਾਡਲ ਦੇ ਵਿੱਚ ਕੀਤਾ ਹੋਇਆ ਐਡਜਸਟੇਬਲ।
ਵਧੀਆ।
ਤੇ ਬਾਈ ਉਹ ਬੰਦਾ ਕਦੇ ਭੁੱਖਾ ਨਹੀਂ ਮਰਿਆ, ਸ਼ੌਂਕ ਨੂੰ ਕਿੱਤਾ ਬਣਾਵੇ, ਪਹਿਲੀ ਗੱਲ ਆ। ਦੂਜੀ ਗੱਲ ਆ, ਬਾਪੂ ਜੀ ਕਹਿ ਰਹੇ ਆ 90 ਦਾ, ਮੇਰਾ 90 ਦਾ ਜਨਮ ਆ ਤੇ ਇਸ ਟਾਈਮ ਮੈਂ 32 ਸਾਲ ਦਾ ਹੋ ਗਿਆ।
ਹੂੰ
32 ਸਾਲ ਕੰਮ ਕਰ, 33 ਸਾਲ ਹੋ ਗਏ ਜੀ, 33 ਸਾਲ, 33 ਸਾਲ ਕੰਮ ਕਰਦੇ ਨੂੰ।
ਹੋ ਗਏ।
32 33 ਸਾਲ ਤੋਂ ਕੰਮ ਕਰ ਰਿਹਾ, ਤੁਸੀਂ ਇਹ ਹਿਸਾਬ ਲਾ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਜਦੋਂ ਵੀ ਬਾਈ ਮੋਗੇ ਦਾ ਨਾਮ ਆਉਂਦਾ, ਮੋਗੇ ਦੇ ਨਾਮ ਸੁਣਦੇ ਸਾਰ ਹੀ ਤੁਹਾਡੇ ਦਿਮਾਗ ਦੇ ਵਿੱਚ ਜੀਪਾਂ ਆਉਣਗੀਆਂ, ਟਰੈਕਟਰ ਆਉਣਗੇ, ਕਿਉਂਕਿ ਮੋਗਾ ਮੋਡੀਫਿਕੇਸ਼ਨ ਦਾ ਗੜ੍ਹ ਆ। ਜਿਹੜੀ ਚੀਜ਼ ਮੋਗੇ ਬਣ ਗਈ ਹਨਾ, ਉਹ ਚੀਜ਼ ਤੁਹਾਨੂੰ ਕਿਤੇ ਹੋਰ ਮਿਲਣੀ ਨਹੀਂ, ਕਿਉਂਕਿ ਜਿੰਨੀ ਮੋਡੀਫਿਕੇਸ਼ਨ ਮੋਗੇ ਸ਼ਹਿਰ ਦੇ ਵਿੱਚ ਹੁੰਦੀ ਹੈ ਨਾ, ਉਹ ਕਿਤੇ ਨਹੀਂ ਹੋਣੀ। ਅੱਜ ਪਿੰਡ ਗਾਲਬ ਕਲਾਂ ਦੇ ਵਿੱਚ ਖੜੇ ਸੀ ਤੇ ਅੰਕਲ ਜੀ ਸਾਡੇ ਨਾਲ ਹੋਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਵੀ ਜਿਹੜੀ ਚੀਜ਼ ਤੁਸੀਂ ਬਣਾਤੀ, ਇਹ ਤੋਂ ਉੱਤੇ ਕੁਝ ਨਹੀਂ ਹੈਗਾ ਜੀ।
ਇਹ ਤਾਂ ਪਰਮਾਤਮਾ ਦੀ ਕਿਰਪਾ ਜੀ।
ਬਹੁਤ ਘੈਂਟ ਚੀਜ਼ ਬਣਾਈ ਹੈ ਜੀ। ਜੀ ਅਸੀਂ ਇਹ ਕੱਲ ਟਰੈਕਟਰ ਲੰਘਦਾ ਦੇਖਿਆ ਰੋਡ ਉੱਤੋਂ ਦੀ ਤੇ ਅਸੀਂ ਇੱਕਦਮ ਝੱਕ ਵੀ ਆ ਜਾਂਦਾ ਕੀ ਆ, ਫਿਰ ਅਸੀਂ ਲੱਭ ਕੇ ਤੁਹਾਡੇ ਕੋਲੇ ਪਹੁੰਚੇ ਵੀ ਹਾਂ। ਪਹਿਲਾਂ ਤਾਂ ਇਹ ਦੱਸੋ ਵੀ ਇਹਨੂੰ ਤਿਆਰ ਕਰਨ ਨੂੰ ਕਿੰਨਾ ਟਾਈਮ ਲੱਗ?
2 ਸਾਲ ਲੱਗ ਗਏ ਜੀ।
2 ਸਾਲ ਇਹਨੂੰ ਤਿਆਰ ਕਰ। ਬਾਈ 2 ਸਾਲਾਂ ਦੇ ਵਿੱਚ ਟਰੈਕਟਰ ਤਿਆਰ ਹੋਇਆ। ਤੁਸੀਂ ਵੀਡੀਓ ਆਮ ਵੀ ਦੇਖੀਆਂ ਹੋਣਗੀਆਂ, ਤੁਸੀਂ ਉਹ ਬਾਈ ਦੇ ਕੋਲੇ ਵੀਡੀਓ ਦੇਖੇ ਹੋਣਗੇ ਜਿਨ੍ਹਾਂ ਨੇ ਟਰੈਕਟਰ ਤਿਆਰ ਕਰਵਾਏ। ਜਲੰਧਰ ਵਾਲੀ ਸਾਈਡ ਤੋਂ ਹੋਇਆ ਨਾ ਜੀ ਤਿਆਰ?
ਇਹ ਬੁੜੀ ਪਿੰਡ ਆ ਜੀ, ਮਹਿਤਪੁਰ ਦੇ ਨਾਲ।
ਜੀ, ਬੁੜੀ ਪਿੰਡ ਹੈ ਜੀ ਨਕੋਦਰ ਦੇ।
ਉਹਨਾਂ ਦਾ, ਹਾਂਜੀ।
ਨਕੋਦਰ ਜੀ ਜੀ, ਬਾਹਰਲੇ ਦੇਸ਼ ਦੇ ਵਿੱਚ ਰਹਿੰਦੇ ਆ।
ਵੈਸੇ ਬਾਹਰ ਰਹਿੰਦੇ ਆ ਬੰਦੇ ਆਪਾਂ।
ਦੇਖੋ ਬਾਈ, ਪਹਿਲਾਂ ਤਾਂ ਚੈੱਕ ਕਰੋ ਯਾਰ ਟਰੈਕਟਰ। 2 ਸਾਲਾਂ ਦੇ ਵਿੱਚ ਚੀਜ਼ ਉਹ ਬਣ ਗਈ ਬਾਈ ਮਿੱਤਰੋ, ਜਿਹੜੀ ਆਉਣ ਵਾਲੇ 10 ਸਾਲਾਂ ਦੇ ਵਿੱਚ ਵੀ ਨਹੀਂ ਬਣ ਸਕਦੀ। ਜਿਹੜੀ ਚੀਜ਼ ਤੁਸੀਂ ਮੰਨ ਕੇ ਚੱਲੋ ਘੈਂਟ ਆ। ਉਹ ਬਾਈ ਦਾ ਘਰ ਦਿਖਾ ਦੀ ਉਧਰਲੇ ਪਾਸੇ। ਕੋਈ ਮੰਨ ਕੇ ਚੱਲੋ ਬੋਰਡ ਨਹੀਂ ਲੱਗਿਆ, ਕੁਛ ਨਹੀਂ ਲੱਗਿਆ, ਬਾਈਆਂ ਦੀ ਪਛਾਣ ਹੀ ਬਣੀ ਹੋਈ ਆ ਗਾਲਬ ਕਲਾਂ ਦੇ ਵਿੱਚ ਆ। ਛੋਟੇ ਜਿਹੇ ਪਿੰਡ ਦੇ ਵਿੱਚ ਬਾਈਆਂ ਦਾ ਐਡਾ ਨਾਮ ਹੈ ਵੀ ਵੱਡੇ ਵੱਡੇ ਸਿੰਗਰਾਂ ਦੀਆਂ ਗੱਡੀਆਂ ਬਾਈਆਂ ਹੁਣ ਉਹਨਾਂ ਦੇ ਕੋਲੇ ਆਉਂਦੀਆਂ ਜਿਹੜੀਆਂ ਮੋਡੀਫਾਈ ਹੋਣ। ਕਾਹਦਾ ਕਾਹਦਾ ਕੰਮ ਕਰਦੇ ਜੀ ਮੇਨ?
ਕਾਰਾਂ ਦਾ ਤੇ ਇਹਨਾਂ ਦਾ ਜੀ, ਜਾਂ ਐਂਟੀਕ ਕਾਰਾਂ ਜਾਂ ਟਰੈਕਟਰ ਜੀ।
ਹਾਂਜੀ, ਜਾਂ ਟਰੈਕਟਰਾਂ, ਠੀਕ ਹੈ ਜੀ। ਇਹਦੇ ਬਾਰੇ ਹੁਣ ਤੁਹਾਨੂੰ ਜਾਣਕਾਰੀ ਦਿਓ ਵੀ ਕਿਹੜੇ ਤੋਂ ਕੀ ਕੀ ਚੀਜ਼ ਇਹਦੇ ਵਿੱਚ ਲਿਆ ਕੇ ਲਾਈ ਹੈ, ਵੀ ਕੀ ਕੀ ਸਿਸਟਮ ਇਹਦੇ ਵਿੱਚ ਕੀ ਕੀ ਚੀਜ਼ ਲੱਗੀ।
ਇਹਦੇ ਚ ਬਾਈ ਜੀ ਇੱਕ ਤਾਂ ਇੰਜਨ ਚੇਂਜ ਕੀਤਾ, ਇਹਦੀ ਲੈਂਥ ਵਧਾਈ ਆ 2 ਫੁੱਟ।
ਅੱਛਾ ਜੀ, ਅੱਛਾ, ਇੰਜਨ ਦੀ ਲੈਂਥ ਵਧਾਈ ਹੈ।
ਹਾਂ, ਇੰਜਨ ਇਹਦੇ ਚ ਲੇਲੈਂਡ ਦਾ ਰੱਖਿਆ ਜੀ।
ਲੇਲੈਂਡ ਦਾ ਇੰਜਨ ਰੱਖਿਆ, ਟਰੈਕਟਰ ਦੀ ਸ਼ੋਅ ਦੀ ਲੈਂਥ ਵਧਾਤੀ ਹੈ ਨਾ ਜੀ, 2 ਫੁੱਟ ਬਣਾਈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਟਰੈਕਟਰ ਕਿੰਨੇ ਮਾਡਲ ਸੀਗਾ ਜੀ ਵੈਸੇ?
ਇਹ 80 82 ਮਾਡਲ ਆ ਜੀ।
80 82 ਮਾਡਲ।
ਇਹ ਤਾਂ ਕਸਟਮਰ ਆਪ ਹੀ ਲੈ ਕੇ ਆਇਆ ਸੀ।
ਉਦੋਂ ਹਾਰਸ ਪਾਵਰ ਉਦੋਂ ਹਾਰਸ ਪਾਵਰ ਕਿੰਨੀ ਸੀ ਜਦੋਂ ਤੁਹਾਡੇ?
ਉਹ ਤਾਂ 50 ਜੀ।
ਉਦੋਂ 50 ਸੀ ਤੇ ਹੁਣ ਕਿੰਨਾ ਹੋ ਗਿਆ ਜੀ?
ਹਾਂਜੀ ਹਾਂਜੀ। ਹੁਣ 200 ਜੀ,
200।
ਹੁਣ 200 ਜੀ।
200।
ਲੈ ਵੀ ਮਿੱਤਰੋ, 200 ਹਾਰਸ ਪਾਵਰ ਦਾ ਟਰੈਕਟਰ ਆ ਬਾਈ।
ਠੀਕ ਹੈ।
ਮੈਨੂੰ ਲੱਗਦਾ ਬਾਈ ਮਹਿੰਗੇ ਮਹਿੰਗੇ ਟਰੈਕਟਰ ਵੀ ਇੰਨੀ ਹਾਰਸ ਪਾਵਰ ਦੇ ਨਹੀਂ ਹਨਾ?
ਨਹੀਂ, ਨਾ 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 ਜੀ।
ਹੈ 200 ਹਾਰਸ ਪਾਵਰ ਜਿਹੜਾ ਨਿਊ ਹਾਲੈਂਡ ਦਾ 90 ਲੱਖ ਵਾਲਾ ਟਰੈਕਟਰ, ਉਹ 200 250 ਹਾਰਸ ਪਾਵਰ ਦਾ, ਉਹਦੇ ਬਰਾਬਰ ਹੀ ਉੱਠ ਗਿਆ ਇੱਕ ਹਿਸਾਬ ਦਾ ਨਾ ਜੀ।
ਹਾਂਜੀ, ਉਹ ਮੈਂ ਹਾਂਜੀ ਹਾਂਜੀ, ਉਹਦੇ ਬਰਾਬਰ ਬਰਾਬਰ।
ਬਹੁਤ ਘੈਂਟ ਗੱਲਬਾਤ ਹੈ ਜੀ। ਤੇ ਮੂਹਰਲੇ ਟਾਇਰ ਪਹਿਲਾਂ ਦੇਖੋ ਯਾਰ ਇਹਦੇ, ਮੈਂ ਕਹਿੰਦਾ ਮਹਿੰਦਰੇ ਦੇ ਮਗਰਲੇ ਟਾਇਰ ਐਡੇ ਮੂਹਰਲੇ ਟਾਇਰ ਹਨਾ ਜੀ। ਇਹਦਾ ਪਲੇਟਫਾਰਮ ਵੀ ਉੱਚਾ ਵਾਲਾ ਅੰਕਲ ਜੀ?
ਹਾਂਜੀ,
ਜੀ
ਆਪਾਂ ਦਰਸ਼ਕਾਂ ਨੂੰ ਇੱਕ ਇਹ ਗੱਲ ਦੱਸ ਅੰਕਲ
ਇਹ ਉੱਚਾ ਵੀ ਆ ਤੇ ਚੌੜਾ ਵੀ ਆ ਜੀ।
ਜੀ ਜੀ ਜੀ
ਜੀ, ਆਪਾਂ ਇੱਕ ਇਹ ਗੱਲ ਦੱਸਾਂਗੇ ਵੀ ਇਹਨੂੰ ਆਪਾਂ ਟਰੈਕਟਰ ਨੂੰ ਲੰਮਾ ਕਿਉਂ ਕਰਨਾ ਪੈ ਗਿਆ?
ਇਹ ਸਰ ਜਦੋਂ ਇੰਜਣ ਵੱਡਾ ਰੱਖਿਆ, ਟਾਇਰ ਵੱਡੇ ਪਾਉਣੇ ਸੀ,
ਜੀ।
ਹਾਂਜੀ,
ਵੱਡੇ ਟਾਇਰਾਂ ਨਾਲ ਇਹ ਛੋਟਾ ਰੱਖਦੇ ਤਾਂ ਟਾਇਰ ਬਹੁਤ ਨੇੜੇ ਆ ਜਾਣੇ ਸੀ,
ਅੱਛਾ ਜੀ
ਠੀਕ ਹੈ ਜੀ।
ਇਹਦੀ ਸਕੇਲ ਉਹ ਵਧੀਆ ਨਹੀਂ ਸੀ ਲੱਗਣੀ ਦੇਖਣ ਨੂੰ।
ਜੀ ਜੀ ਜੀ।
ਜੀ ਜੀ ਜੀ,
ਉਹਦੇ ਲਈ ਲੰਬਾ ਕਰ ਲਿਆ, ਨਾਲੇ ਉਹਦੇ ਨਾਲ ਇੰਜਣ ਵੱਡਾ ਲੱਗਿਆ,
ਹਾਂਜੀ, ਤੇ ਨਾਲੇ ਪਲੇਟਫਾਰਮ ਖੁੱਲੇ ਹੋ ਗਏ,
ਵਾਹ,
ਪਲੇਟਫਾਰਮ ਬਹੁਤ ਸੋਹਣਾ ਬਣ ਗਿਆ ਜੀ ਖੁੱਲ੍ਹਾ।
ਪਲੇਟਫਾਰਮ ਬਹੁਤ ਖੁੱਲੇ ਹੋਏ, ਉੱਤੇ ਬੈਠ ਤਾਂ ਐਂ ਲੱਗਦਾ ਜਿਵੇਂ ਯਾਰ ਕਿਸੇ ਵੀ ਤਕੜੀ ਗੱਡੀ ਦੇ ਵਿੱਚ ਬੈਠੇ ਹੁੰਦੇ ਆ ਬਹੁਤ ਹਨਾ।
ਹਾਂਜੀ ਹਾਂਜੀ।
ਬਰਾਂਡੇ ਵਾਂਗੂ ਹੱਥ
ਬਾਕੀ ਇਹਦੇ ਪੈਡਲ, ਬ੍ਰੇਕ ਪੈਡਲ ਕੰਟਰੋਲ ਜਿੰਨੇ ਨੇ ਸਾਰੇ ਮਤਲਬ ਕਾਰ ਟਾਈਪ ਹੀ ਨੇ।
ਜੀ ਜੀ। ਅੱਛਾ, ਕਾਰ ਟਾਈਪ ਹੀ ਬਣਾਇਆ ਸਾਰਾ ਨਾ ਜੀ।
ਹਾਂ, ਸਟੀਅਰਿੰਗ ਐਡਜਸਟੇਬਲ ਆ।
ਵਾਹ, ਐਡਜਸਟੇਬਲ ਸਟੀਅਰਿੰਗ ਹੈ।
ਹਾਂ, ਉਹ ਤੁਸੀਂ ਉੱਚਾ ਨੀਵਾਂ,
ਤੇ ਇਹਦੇ ਵਿੱਚ ਜੇ ਗੱਲ ਕਰੀਏ ਵੀ ਹਿੰਦੁਸਤਾਨ ਵਾਲੀ ਕਿਹੜੀ ਚੀਜ਼ ਰੀਜਨਲ ਹੈ ਇਹਦੇ ਵਿੱਚ?
ਖਾਲੀ ਗੇਅਰ ਹੈ ਜੀ।
ਕੱਲਾ ਗੇਅਰ ਹੀ ਰਹਿ ਗਿਆ, ਕੱਲਾ ਗੇਅਰ ਇਹਦੇ ਨਾਲ। ਬਾਕੀ ਤੁਸੀਂ ਇਹ ਹਿਸਾਬ ਲਾ ਲਓ ਯਾਰ, ਜੇ ਬਾਈ ਇੱਕ ਗੱਲ ਮੈਂ ਹੋਰ ਗਾਰੰਟੀ ਲੈਣਾ ਵੀ ਜੇ ਹਿੰਦੁਸਤਾਨ ਇਹ ਤੇ ਨਾਂ ਲਿਖਿਆ ਹੁੰਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ ਇਹ ਕਿਹੜਾ ਟਰੈਕਟਰ ਹੈ ਹਨਾ, ਕਿਉਂਕਿ
ਨਾ ਲਿਖਿਆ ਕਿਹੜਾ ਟਰੈਕਟਰ
ਇਹ ਵੀ ਲੋਗੋ ਜਗਦੇ ਆ ਜੀ ਇਹਦੇ ਰਾਤ ਨੂੰ।
ਅੱਛਾ ਇਹ ਰਾਤ ਨੂੰ ਲੋਗੋ ਜਾਗਦੇ ਆ ਨਾ ਜੀ, ਕਿਉਂਕਿ ਅੰਕਲ ਜੀ ਉਹਨਾਂ ਕੋਲ ਇੰਨੀ ਕੁ ਮੰਨ ਕੇ ਚਲੋ ਕਹਿ ਸਕਦੇ ਆ ਵੀ ਰੱਬ ਨੇ ਇੰਨਾ ਕੁ ਹੁਨਰ ਦਿੱਤਾ ਵਾ ਵੀ ਆਪਦੇ ਕੋਲੋਂ ਕੰਪਨੀ ਖੋਲ ਸਕਦਾ ਟਰੈਕਟਰਾਂ ਦੀ, ਇੱਕ ਵੀ
ਹਾਂ,
ਹੋ ਸਕਦੇ ਜੀ।
ਨਹੀਂ,
ਆਪਦੇ ਕੋਲੋਂ ਟਰੈਕਟਰ ਤਿਆਰ ਕਰ ਸਕਦੇ ਇਹ। ਬਾਕੀ ਯਾਰ ਤੁਹਾਨੂੰ ਇਹ ਜਿਹੜੇ ਬੰਦੇ ਦਾ ਸ਼ੌਂਕ ਦੇਖੋ ਯਾਰ ਤੁਸੀਂ ਹਨਾ, ਚੀਜ਼ ਬਣਾਈ ਆ, 2 ਸਾਲ ਤਿਆਰ ਕੀਤਾ ਤੇ 2 ਸਾਲਾਂ ਦੇ ਵਿੱਚ ਇੰਨੀ ਕੁ ਵਧੀਆ ਚੀਜ਼ ਬਣ ਗਈ, ਮੈਂ ਕਹਿੰਦਾ ਸਿਰਾ ਹੋ ਗਿਆ ਜਮਾਂ ਨਾ। ਮਗਰ ਜੀ
ਇੱਕ ਗੱਲ ਹੋਰ ਕਹਿ ਗਈ ਅੰਕਲ ਜੀ ਬਾਰੇ, ਕਿੰਨੇ ਤੋਂ ਕੰਮ ਸ਼ੁਰੂ ਕੀਤਾ ਸੀ ਆਪਾਂ ਦਰਸ਼ਕਾਂ ਨੂੰ ਦੱਸ ਗਏ ਮਾੜਾ ਜਿਹਾ।
ਇਹ 90 ਤੋਂ ਹੈ।
90 ਤੋਂ ਜੀ। ਤੇ ਮੇਰੇ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਕੋਈ ਉਸਤਾਦ ਵੀ ਨਹੀਂ ਰਿਹਾ ਜੀ ਆਪਣਾ, ਵੀ ਹੱਥ ਦੀ ਕਲਾ ਹੀ ਐਡੀ ਉਹ ਆ।
ਨਹੀਂ ਨਹੀਂ, ਆਪ ਹੀ ਗੁਰੂ ਦੀ ਕਿਰਪਾ ਨਾਲ ਹੀ ਬਸ,
ਤੇ ਨਾਲੇ ਮਿੱਤਰੋ ਗੱਲ ਇਹ ਹੈ ਵੀ ਕੋਈ ਐ ਨਹੀਂ ਵੀ ਕਿਸੇ
ਆਪੇ ਹੀ ਗੁਰੂ ਆ ਤੇ ਆਪੇ ਹੀ ਹੁਣ ਚੇਲਾ।
ਕੋਈ ਕੋਰਸ ਜਾਂ ਕੋਈ ਦੁਕਾਨ ਤੇ ਕਿਤੇ ਨਹੀਂ, ਬਿਲਕੁਲ ਨਹੀਂ।
ਵੀ ਕੋਰਸ ਕਰਿਆ ਜਾਂ ਕੋਈ ਟੈਕਨੀਕਲੀ ਸਟੱਡੀ ਕੀਤੀ ਹੈ, ਕੋਈ
ਇੱਕ ਸ਼ੌਂਕ
ਨਾ ਨਾ ਨਾ,
ਐਦਾਂ ਦਾ ਵੀ ਸੀਨ ਨਹੀਂ,
ਕਹਿ ਸਕਦੇ ਆ, ਸ਼ੌਂਕ ਨੂੰ
ਉਹ ਸ਼ੌਕ ਹੈ ਬਸ।
ਨਾ ਕੋਈ ਸ਼ਾਪ ਤੇ ਜਾ ਕੇ ਕਿਤੇ ਹੱਥ ਸਿੱਧੇ ਕੀਤੇ ਆ।
ਕਿੱਤਾ ਬਣਾਇਆ।
ਨਾ ਨਾ, ਸਾਰਾ ਘਰੇ
ਕੱਲਾ ਅਕੇਲੇ ਵੀ ਸ਼ੌਂਕ ਨੂੰ ਕਿੱਤਾ ਬਣਾਇਆ ਨਾ।
ਹਾਂ, ਸ਼ੌਂਕ ਨੂੰ ਕਿੱਤਾ ਬਣਾਇਆ ਵਿਆ ਤੇ ਬਾਈ ਉਹ ਬੰਦਾ ਕਦੇ ਭੁੱਖਾ ਨਹੀਂ ਮਰਿਆ, ਸ਼ੌਂਕ ਨੂੰ ਕਿੱਤਾ ਬਣਾਵੇ, ਪਹਿਲੀ ਗੱਲ ਆ। ਦੂਜੀ ਗੱਲ ਆ, ਬਾਪੂ ਜੀ ਕਹਿ ਰਹੇ ਆ 90 ਦਾ, ਮੇਰਾ 90 ਦਾ ਜਨਮ ਆ ਤੇ ਇਸ ਟਾਈਮ ਮੈਂ 32 ਸਾਲ ਦਾ ਹੋ ਗਿਆ। 32 ਸਾਲ ਕੰਮ ਕਰ, 33 ਸਾਲ ਹੋ ਗਏ ਜੀ, 33 ਸਾਲ, 33 ਸਾਲ ਕੰਮ ਕਰਦੇ ਨੂੰ।
ਹੋ ਗਏ।
32 33 ਸਾਲ ਤੋਂ ਕੰਮ ਕਰ ਰਿਹਾ, ਤੁਸੀਂ ਇਹ ਹਿਸਾਬ ਲਾ ਲਓ ਬਈ ਯਾਰ ਸਿਰਾ ਗੱਲਬਾਤ ਆ। ਇਧਰਲੇ ਪਾਸੇ ਬਈ ਮਗਰੋਂ ਵੀ ਦਿਖਾ ਦਈਏ ਯਾਰ, ਆਹ ਚੀਜ਼ ਬਹੁਤ ਘੈਂਟ ਲੱਗੀ। ਆਹ ਚੀਜ਼ ਤਾਂ ਆਪਾਂ ਦੇਖੀ ਵੀ ਨਹੀਂ ਕਿਤੇ ਹਨਾ ਹੁਣ ਤੱਕ, ਜਿੰਨੇ ਵੀ ਟਰੈਕਟਰ ਦੇਖੇ ਆ, ਕਈਆਂ ਸਪਿਨਰ ਸਪੂਨਰ ਹੀ ਪਾਏ ਹੁੰਦੇ ਹਨਾ।
ਇਹ ਲਾਈਟਾਂ ਨੇ ਜੀ ਇਹਦੇ ਤੇ ਲੱਗਦੀਆਂ ਇਹ।
ਓਕੇ
ਦੀਪ, ਉਹ ਤਾਂ ਲਾਈਟਾਂ ਜਗਾ ਕੇ ਦਿਖਾ।
ਇੱਕ ਗੱਲ ਹੋਰ ਆ ਮਿੱਤਰੋ, ਇਹਦੇ ਵਿੱਚ ਆਪਾਂ ਦੇਖਦੇ ਆ ਅਕਸਰ ਆਪਾਂ ਨੂੰ ਇੱਥੇ ਨਟ ਬੋਲਟ ਦਿਸਦੇ ਆ ਟਰੈਕਟਰ ਦੇ, ਨਾ ਤਾਂ ਆਪਾਂ ਨੂੰ ਕੋਈ ਨਟ ਦਿਖਦਾ, ਸਭ ਕੁਝ ਕਵਰ ਕੀਤਾ ਹੋਇਆ। ਤੁਸੀਂ ਦਿਖਾ ਦਿਓ ਵੀ ਕਿੱਥੇ ਨਟ ਲੱਗਿਆ, ਕਿਹੜੇ ਨਟਾਂ ਦੇ ਵਿੱਚ ਰਿਮ ਕਸੇ ਹੋਏ ਆ, ਦਿਸ ਰਿਹਾ ਕਿਤੋਂ?
ਹਾਂ ਹਾਂਜੀ,
ਜਮਾਂ ਹੀ ਨਹੀਂ।
ਨਾ ਅੰਦਰੋਂ ਦਿਸ ਗਈਆਂ, ਅੰਦਰ ਵੀ ਨਹੀਂ ਦਿਸਦੇ ਇਹ।
ਆਹ ਅੰਦਰਲੇ ਪਾਸੇ ਦੇਖ ਲਓ ਆ ਕੇ,
ਬਿਲਕੁਲ ਨਹੀਂ, ਕਿਤੋਂ ਨਹੀਂ ਦੱਸਣਗੇ।
ਵੀ ਆਪਾਂ ਇਹ ਗੱਲ ਕਹਿ ਸਕਦੇ ਵੀ
ਅੰਦਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਸਭ ਕੁਝ ਕਵਰ ਕੀਤਾ ਹੋਇਆ ਵਾ, ਸਿਰਾ ਲਾਇਆ ਪਿਆ ਜਮਾਂ, ਕੋਈ ਕਹਿ ਹੀ ਨਹੀਂ ਸਕਦਾ ਵੀ ਹਾਂ ਅੰਦਰੋਂ ਵੀ ਆਪਾਂ ਨੂੰ ਨਟ ਬੋਲਟ ਜਾਂ ਇਦਾਂ ਦੀ ਗੱਲ।
ਫੁੱਲ ਕਵਰਡ ਆ ਸਾਰੀ। ਲਿਫਟ ਦੀ ਸਪੋਰਟ ਵਧਾਉਣ ਲਈ ਜੈਕ ਬਾਹਰ ਲਾਏ ਨੇ।
ਜੀ ਜੀ, ਹਾਈਡ੍ਰੋਲਿਕ ਜੈਕ ਲੱਗੇ ਹੋਏ ਨੇ ਲਿਫਟ ਦੀ ਸਪੋਰਟ ਵਧਾਉਣ ਲਈ।
ਬਈ ਜਿੰਨੀਆਂ ਇਹ ਟਰੈਕਟਰ ਦੀਆਂ ਵੀਡੀਓ ਪਈਆਂ ਹੁਣ ਤੱਕ, ਮੈਂ ਇਹੀ ਗੱਲ ਕਹਿਣਾ ਬਈ ਇਹ ਲੋਕਾਂ ਨੇ ਕਲਾ ਦਿਖਾਈ ਹੈ ਕੱਲੀ।
ਕਲਾ ਦਿਖਾਈ।
ਤੇ ਅੱਜ ਆਪਾਂ ਤੁਹਾਨੂੰ, ਮੈਨੂੰ ਹਾਜ਼ਮ ਨਹੀਂ ਹੋਈ ਗੱਲ ਕੱਲੀ, ਅਸੀਂ ਵੀ ਕਲਾ ਦਿਖਾ ਸਕਦੇ, ਪਰ ਸਾਨੂੰ ਆਏ ਸੀ ਵੀ ਇਹ ਚੀਜ਼ ਦਾ ਕਲਾਕਾਰ ਵੀ ਦਿਖਾਉਣਾ ਚਾਹੀਦਾ ਵੀ ਕਿਹਨੇ ਬਣਾਈ ਹੈ ਨਾ ਇਹ ਚੀਜ਼। ਅਸੀਂ ਤੁਹਾਨੂੰ ਕਲਾਕਾਰ ਵੀ ਦਿਖਾਉਣਾ। ਜੀ।
ਇੱਕ ਜਿਹੜਾ ਇਹਦਾ ਹੁੱਡ ਲੱਗਿਆ ਆਪਾਂ ਦੇਖਦੇ ਹਾਂ ਵੀ ਸਾਰੇ ਤੁਸੀਂ ਦੇਖੋਗੇ ਇਹਦੇ ਵਿੱਚ ਵੀ ਹਾਈਡ੍ਰੋਲਿਕ ਜੈਕ ਲੱਗੇ ਹੋਏ।
ਹਾਂਜੀ ਹਾਂਜੀ,
ਅੱਛਾ, ਆਹ ਹਾਈਡ੍ਰੋਲਿਕ ਹੈ ਡੈਕ ਪੈਂਦਾ ਨਾ।
ਹਾਂ, ਕਿਤੇ ਬਰਾਂਡੇ ਦੇ ਵਿੱਚ ਲਾਉਣਾ ਆਪਾਂ, ਅੱਗੋਂ ਆਪਣੀ ਛੱਤ ਨੀਵੀਂ ਹੁੰਦੀ ਹੈ, ਇਹਨੂੰ ਆਪਾਂ ਥੱਲੇ ਮੂਵ ਕਰ ਸਕਦੇ ਹਾਂ।
ਕਰਕੇ ਦਿਖਾ ਦੇ, ਸਟਾਰਟ ਕਰਕੇ। ਨਹੀਂ, ਇਹਦੇ ਤੇ ਨਾ ਛਤਰੀ ਲਾਉਣੀ ਹੈ ਵੀਰ ਜੀ, ਉਹ ਵੀ ਹਾਈਡ੍ਰੋਲਿਕ ਇਕੱਠੀ ਹੁੰਦੀ ਹੋ ਜੂ, ਕਨਵਰਟੇਬਲ ਹੋ ਜੂਗੀ ਉਹ।
ਹਾਂਜੀ, ਉਹ ਵੀ ਸਾਰੀ, ਹਾਂਜੀ, ਉਹ ਵੀ ਸਾਰੀ ਐਡਜਸਟੇਬਲ ਹੁੰਦੀ ਹੋ ਜੂਗੀ, ਕਰ ਸਕਦੇ ਹੋ।
ਆਹ ਦੇਖੋ ਹੁਣ ਐਡਜਸਟ ਹੋ ਗਿਆ ਨਾ। ਆ ਯਾਰ ਬੜਾ
ਕਿਉਂ ਦੇਖ ਸਕਦੇ ਹੋ ਤੁਸੀਂ।
ਕਮਾਲ ਆ ਯਾਰ ਹਨਾ।
ਅਸੀਂ ਕਹਿੰਦੇ ਛਤਰੀ ਵੀ ਲਾਉਣੀ ਆ, ਛਤਰੀ ਵੀ ਆਈ ਬੰਦ ਹੋਊਗੀ।
ਹੈ
ਹਾਂਜੀ,
ਹਾਂ,
ਛਤਰੀ ਵੀ ਹੋ ਜੂਗੀ
ਕਨਵਰਟੇਬਲ, ਕਨਵਰਟੇਬਲ ਵਾਲੀ ਹੋਣਾ ਮੈਂ।
ਛਤਰੀ ਵੀ ਲਾਉਣੀ ਆ, ਉਹ ਬਾਅਦ ਚ ਆਈ ਬੰਦ ਹੋਊ। ਹਾਂ ਹਾਂ, ਉਹ
ਇਹਦਾ, ਜਿਵੇਂ ਲਗਜ਼ਰੀ ਗੱਡੀਆਂ ਦੀ ਛੱਤ ਚੱਕੀ ਜਾਂਦੇ ਹੁੰਦੇ ਆ,
ਹਾਂ ਹਾਂ,
ਚੀਜ਼ ਆ, ਉਹ ਸਾਨੂੰ ਬੜਾ ਕੰਮ ਹੀ ਹੋਇਆ ਨਾ।
ਉਹ ਸਿਸਟਮ ਕਰਨਾ, ਉਹ ਸੀ ਇੱਕ ਚੀਜ਼ ਕਰਨੀ ਆ। ਬੱਲੇ ਯਾਰ ਸਿਰਾ ਕੀਤਾ ਪਿਆ। ਤੇ ਮੈਂ ਤਾਂ ਨਹੀਂ ਯਾਰ, ਮੈਂ ਕਹਿੰਦਾ ਕੋਈ ਇਹੋ ਜਿਹੇ ਬੰਦੇ ਦੇਖੇ ਹੋਣੇ ਜਿਹੜੇ ਇੰਨੀ ਘੈਂਟ ਮੋਡੀਫਿਕੇਸ਼ਨ ਕਰਦੇ ਆ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ, ਜੇ ਕਿਤੇ ਬੰਦੇ ਨੂੰ ਕਾਹਲੀ ਆ ਵੀ ਤੁਹਾਨੂੰ ਮਹੀਨੇ ਡੇਢ ਮਹੀਨੇ ਟਰੈਕਟਰ ਚਾਹੀਦਾ, ਉਹ ਇਹਨਾਂ ਤੋਂ ਨਾ ਕਰਵਾਵੇ ਨਾ।
ਹਾਂ, ਉਹ ਨਾ ਕਰੋ।
ਪਰ ਜਿਹਨੂੰ ਇੰਤਜ਼ਾਰ ਕਰਨਾ ਆਉਂਦਾ ਵੀ ਜਿਹਨੂੰ ਇੰਤਜ਼ਾਰ ਚਾਹੀਦਾ ਵੀ ਡੇਢ ਸਾਲ ਬੰਦਾ ਵੇਟ ਕਰ ਸਕਦਾ, ਉਹ ਫਿਰ ਆ ਜੇ।
ਹਾਂ, ਕਿਉਂਕਿ ਆਪ ਹੀ ਕਹਿ ਰਿਹਾ, ਕਹਿੰਦੇ ਸਾਨੂੰ ਨਹੀਂ ਉਹ ਚੀਜ਼ ਪਸੰਦ ਵੀ ਅਸੀਂ ਤਾਂ ਆਪਦੀ ਮਿਹਨਤ, ਅਸੀਂ ਚਾਹੁੰਦੇ ਸਾਨੂੰ ਵਾਧੂ ਟਾਈਮ ਹੋਵੇ, ਅਸੀਂ ਸੋਚ ਸਕੀਏ ਕਿਵੇਂ ਤਿਆਰ ਕਰਨਾ।
ਤੇ ਬਾਅਦ 'ਚ ਤੁਹਾਨੂੰ ਆ ਜੀ
ਤੇ ਉਹ ਚੀਜ਼ ਦੇਖੋ ਦਿਖ ਵੀ ਰਹੀ ਆ, 2 ਸਾਲ ਲੱਗ ਗਿਆ ਤੇ ਚੀਜ਼ ਦਿਸੀ ਵੀ ਜਾਂਦੀ ਆ, ਬਣੀ ਵੀ ਆ।
ਦੱਸਦੀ
ਤੇ ਕਈ ਬੰਦੇ ਕਹਿੰਦੇ ਸਾਨੂੰ ਮਹੀਨੇ ਵਿੱਚ ਚਾਹੀਦਾ, ਉਹ ਕੰਮ ਅੰਕਲ ਕਹਿੰਦੇ ਨਹੀਂ ਹੈਗਾ ਆਪਣੇ ਕੋਲ ਉਹ ਚੀਜ਼, ਹਨਾ।
ਜੀ ਜੀ
ਤੇ ਹਾਂ,
ਨਹੀਂ ਹੁੰਦਾ ਜੀ ਉਹ।
ਇੱਕ ਜੇ ਗੇਅਰਾਂ ਦੀ ਗੱਲ ਕਰੀਏ ਜੀ, ਪਹਿਲਾਂ ਜਦੋਂ ਹਿੰਦੁਸਤਾਨ ਜਿਹੜਾ ਨਾਰਮਲ ਦੀ ਪੋਜੀਸ਼ਨ ਦੇ ਵਿੱਚ ਆਇਆ ਸੀ ਉਦੋਂ ਗੇਅਰ ਕਿੰਨੇ ਸੀਗੇ ਜੀ ਇਹਦੇ?
ਗੇਅਰ ਹੁੰਦੇ ਹੀ ਆ ਜੀ ਹੁਣ ਵੀ।
ਅੱਛਾ, ਗੇਅਰ ਓਨੇ ਹੀ ਨੇ ਹੁਣ ਵੀ।
ਹਾਂਜੀ, ਪਰ ਇਹਦੇ ਤੇ ਆ ਵੀ ਕੁਝ ਕਨਵਰਸ਼ਨ ਕੀਤੀ ਅਸੀਂ।
ਹਾਂਜੀ,
ਇਹਦਾ ਜਿਹੜਾ ਹਾਈ ਲੋ ਗੇਅਰ ਹੁੰਦਾ, ਲੀਵਰ ਥੱਲੇ ਹੁੰਦਾ ਸੀ ਫਲੋਰ 'ਚ,
ਠੀਕ ਹੈ, ਠੀਕ ਹੈ, ਹਾਂਜੀ।
ਜੀ।
ਉੱਥੇ ਤੇ ਫਿਰ ਬੈਠਣ ਲਈ ਪ੍ਰੋਬਲਮ ਆਉਂਦੀ ਸੀ। ਉਹ ਪਰਲੇ ਪਾਸੇ ਉੱਪਰ ਕਰਤਾ ਸ਼ੋਅ 'ਚ, ਉਹ
ਆ ਜਾਓ ਜੀ,
ਅੱਛਾ ਜੀ, ਸ਼ੋਅ ਦੇ ਵਿੱਚ
ਪਰਲੇ ਇੱਧਰ ਫਾਸਟ ਫਾਰਵਰਡ ਹੋ ਗਿਆ, ਉਹ ਪਰਲੇ ਪਾਸੇ
ਥੋੜਾ ਉੱਪਰੋਂ ਦਿਖਾ ਦਿਓ ਜੀ ਇੱਕ ਵਾਰੀ ਟਰੈਕਟਰ ਦੇ ਉੱਪਰ ਚੜ੍ਹ ਕੇ ਗੇਅਰਾਂ ਦੀ ਜੋ ਵੀ ਹੈ।
ਮਾੜਾ ਜਿਹਾ ਉੱਪਰ ਚੜ੍ਹ ਕੇ ਦਿਖਾ।
ਇੱਕ ਚੀਜ਼ ਹੋਰ ਸੱਚ ਆਪਾਂ ਇੱਕ ਚੀਜ਼ ਹੋਰ ਆ, ਤੁਸੀਂ ਨਾ ਤਾਂ ਦੇਖੋ ਇੱਥੇ ਨਾ ਗੱਡੀ ਵਾਂਗੂ ਸਕਰੀਨ ਲਾਈ ਵੀ ਹੈ, ਸਕਰੀਨ ਲਾਈ ਆ ਤੇ ਮਤਲਬ ਉਹ ਬੰਦਾ ਇੰਜੋਏ ਕਰ ਸਕਦਾ ਕੁਛ ਵੀ ਲਾ ਕੇ ਆਪਦਾ।
ਉਹ ਹਾਈ ਲੋ ਗੇਅਰ ਪਰਲੇ ਸਾਈਡ ਦਾ। ਹਾਂਜੀ ਹਾਂ,
ਇਹ ਚੀਜ਼ ਸਪੈਸ਼ਲ ਤਾਂ ਦਿਖਾਈ ਗਈ ਆ ਬਈ ਹੋਰ ਟਰੈਕਟਰਾਂ ਵਿੱਚ ਇਹ ਚੀਜ਼ ਹੈ ਨਹੀਂ ਗੀ, ਜਿਹੜਾ ਮਰਜ਼ੀ ਮੋਡੀਫਾਈ ਕੀਤਾ ਹੋਵੇ ਨਹੀਂ ਹੈਗੀ ਇਹ ਚੀਜ਼, ਇਹ ਪਹਿਲੀ ਵਾਰ ਟਰੈਕਟਰ ਵਿੱਚ
ਨਹੀਂ
ਵਾਹ ਬਈ ਵਾਹ, ਵਾਹ ਸਿਰਾ ਯਾਰ ਕਮਾਲ। ਇਸ ਯਾਰ ਮੈਂ ਕਹਿੰਦਾ ਯਾਰ ਤਹਿ ਤੋੜੀ ਪਈ ਆ ਜਮਾਂ ਕਹਿ ਲਈਏ ਹਨਾ।
ਉਹ ਸਟੀਅਰਿੰਗ ਐਡਜਸਟੇਬਲ ਦਿਖਾ ਦਿਓ ਜੀ।
ਆਹ ਦੇਖੋ ਬੁੱਲ ਲਿਖਾਇਆ, ਵਾਕਈ ਬੁੱਲ ਆ ਯਾਰ ਹਨਾ ਇਹ।
ਬੋਲ ਹੀ ਆ ਹੁਣ ਦਿਸੀ ਜਾਂਦਾ।
ਜੀ ਜੀ,
ਆਹ ਸਟੀਅਰਿੰਗ ਵੀਰ ਜੀ ਐਡਜਸਟੇਬਲ ਆ, ਦੇਖੋ
ਵਾਕਈ ਵਾਹ ਜੀ ਵਾਹ।
ਸਟੀਅਰਿੰਗ ਦਿਖਾ ਦਿਓ ਵੀ ਇਹ 'ਚ ਐਡਜਸਟੇਬਲ ਆ, ਜਿਵੇਂ
ਸਟੀਅਰਿੰਗ ਵੀ ਐਡਜਸਟੇਬਲ।
ਸਟੀਅਰਿੰਗ ਦਿਖਾ ਐਡਜਸਟੇਬਲ ਆ ਜਿਹੜਾ, ਆਹ ਜਿਵੇਂ ਗੱਡੀਆਂ ਦੇ ਵਿੱਚ ਆਉਂਦਾ ਸਟੀਅਰਿੰਗ ਐਡਜਸਟੇਬਲ, ਨਵੇਂ ਮਾਡਲਾਂ ਦੇ ਵਿੱਚ ਆਉਂਦਾ, ਇਹ 80 85 ਮਾਡਲ ਦੇ ਵਿੱਚ ਕੀਤਾ ਹੋਇਆ ਐਡਜਸਟੇਬਲ।
ਨਵੇਂ ਮਾਡਲਾਂ ਦੇ ਟਰੈਕਟਰ 'ਚ ਆਉਂਦਾ, ਤੁਸੀਂ ਇਸ ਮਾਡਲ 'ਚ ਵੀ ਦੇਖ
ਵਾਹ ਥੋੜੀ ਪਈ ਆ।
ਵਧੀਆ ਬਣਿਆ।
ਬਾਕੀ ਆਹ ਪੁਰਜਾ ਵੀ ਬਹੁਤ ਘੈਂਟ ਲੱਗਿਆ ਯਾਰ, ਇਹ ਵੀ।
ਕਦੇ ਕਦੇ।
ਲਾਈਟਾਂ ਵਗੈਰਾ ਦੇ ਵਿੱਚ ਕਿੱਥੋਂ ਲਿਆ ਕੇ ਲਾਈਆਂ ਜੀ, ਲਾਈਟਾਂ ਵਗੈਰਾ ਜਿਹੜੀ ਲੱਗੀਆਂ?
ਲਾਈਟਾਂ ਜਿਹੜੀਆਂ ਤਾਂ ਮਰਗਾੜਾਂ ਤੇ ਆ ਜੀ, ਇਹ ਤਾਂ ਬਣਾ ਕੇ ਲਾਈਆਂ ਨੇ।
ਅੱਛਾ, ਇਹ ਬਣਾ ਕੇ ਲਾਈਆਂ?
ਲੋਗੋ ਵੀ ਬਣਾ ਕੇ ਲਾਏ ਨੇ।
ਓਕੇ।
ਆਹ ਜਿਹੜੀਆਂ ਹੈਡਲਾਈਟਾਂ ਨੇ, ਬਾਹਰੋਂ ਆਪ ਲੈ ਕੇ ਆਏ ਸੀ ਉਹ।
ਅੱਛਾ। ਇਹ ਵੀ ਆਪਣੀਆਂ ਤਾਂ ਲੱਗਦੀਆਂ ਨੇ।
ਆਹ ਹੈਡਲਾਈਟਾਂ ਦਿਖਾ ਬਾਈ। ਬਾਹਰਲੇ ਦੇਸ਼ ਤੋਂ ਜਿਨ੍ਹਾਂ ਨੇ ਕਰਾਇਆ, ਉਹਨਾਂ ਦੇ ਬਾਹਰੋਂ ਹੀ ਲੈ ਕੇ ਆਏ ਆ ਨਾ ਜੀ?
ਹਾਂਜੀ, ਹਾਂਜੀ।
ਵਿਦੇਸ਼ ਤੋਂ ਇਹ ਲਾਈਟਾਂ ਲੈ ਕੇ ਆਏ ਆ, ਦੇਖੋ।
ਬਾਕੀ ਸਾਰੀਆਂ ਬਣਾ ਕੇ ਲਾਈਆਂ ਨੇ।
ਬਾਕੀ ਜਿਵੇਂ ਆਹ ਲੱਗਿਆ ਹੋਇਆ ਜੀ।
ਇਹ ਵੀ ਉਹੀ ਲੈ ਕੇ ਆਏ ਆ।
ਇਹ ਵੀ ਉਹੀ ਲੈ ਕੇ ਆਏ ਆ?
ਹਾਂ, ਬਾਹਰੋਂ ਹੀ ਆ।
ਓਕੇ, ਵਾਹ ਜੀ। ਸਿਰਾ ਜੀ ਜਮਾ।
ਬੰਦੇ ਵੀ ਅੱਗੇ ਦੇ ਸ਼ੌਕੀਆ ਸੀ ਨਾ, ਪਹਿਲਾਂ ਤਿਆਰੀ ਕਰਕੇ ਲੈ ਕੇ ਆਵੇ ਕਿ ਆਹ ਚੀਜ਼ ਬਾਈ ਸਾਨੂੰ ਚਾਹੀਦੀ ਆ, ਹਨਾ।
ਇਹ ਬੁੜੀ ਪਿੰਡ ਤੋਂ ਆ।
2 ਸਾਲ ਬਈ ਮਿੱਤਰੋ ਇਹ ਟਰੈਕਟਰ ਨੂੰ ਤਿਆਰ ਕਰਨ ਨੂੰ ਲੱਗ ਗਏ ਤੇ 2 ਸਾਲਾਂ ਦੇ ਵਿੱਚ ਹੁਣ ਤੁਸੀਂ ਇਹ ਲਾ ਲਓ ਬਈ ਇਹ ਟਰੈਕਟਰ ਨੂੰ ਜਿੱਥੋਂ ਲੰਘਦਾ ਲੋਕ ਦੇਖਦੇ ਆ ਬਈ, ਫੁੱਲ ਮੁੜ ਮੁੜ ਕੇ ਝਾਕਦੇ ਆ ਲੋਕ, ਹਨਾ ਬਈ? ਜੇ ਐਂ ਕਹਿ ਲਈਏ ਵੀ ਬੰਦਾ ਕਰੋੜਾਂ ਦੀ ਗੱਡੀ 'ਚ ਵੀ ਬੈਠਾ, ਉਹ ਵੀ ਝਾਕੂ।
ਨਾ, ਨਾ, ਉਹਦੇ ਵੱਲ ਨਹੀਂ ਝਾਕਦਾ, ਕਿਹਦੇ ਵੱਲ ਝਾਕੂਗਾ?
ਇਹਦੇ ਬਾਰੇ
ਭਾਵੇਂ ਮੈਂ ਕਹਿੰਦਾ ਚੰਗੀ ਗੱਡੀ 'ਚ ਬੈਠਾ ਬੰਦਾ, ਅਗਲਾ ਗੱਡੀ ਵੀ ਆ, ਪਰ ਆਹ ਚੀਜ਼ ਵਾਲਾ ਕਹਿੰਦਾ ਹਾਂ ਯਾਰ ਇਹ ਕੁਛ ਹੈਗਾ। ਹੁਣ ਨਾਂ ਦਾ ਹਿੰਦੁਸਤਾਨ ਆ। ਨਾਂ ਦਾ ਇੱਕ ਬਾਪੂ ਜੀ ਕਹਿ ਰਹੇ ਆ ਵੀ ਇਕੱਲਾ ਗੇਅਰ ਬਾਕਸ ਹੀ ਨਾਲ ਦਾ, ਬਾਕੀ ਸਾਰਾ ਕੁਝ ਚੇਂਜ ਆ, ਮੋਡੀਫਾਈ ਆ।
ਇੱਕ ਗੱਲ ਹੋਰ।
ਇਹਨੂੰ ਕਹਿੰਦੇ ਆ ਸਹੀ ਵਿੱਚ ਮੋਡੀਫਾਈ।
ਜੀ, ਸਹੀ ਗੱਲ ਆ।
ਇੱਕ ਗੱਲ ਹੋਰ ਦੀਪ, ਉਹ ਬਾਈ ਦੀ ਗੱਲ ਸੁਣੋ ਵੀ ਅਗਲਾ ਕਰੋੜ ਦੀ ਗੱਡੀ 'ਚ ਨਹੀਂ ਝਾਕਣਾ, ਇਹ ਟਰੈਕਟਰ ਵੱਲ ਝਾਕੂ। ਅਸੀਂ ਬਈ ਮਿੱਤਰੋ ਆਈ ਜਾਂਦੇ ਸੀ ਇੱਥੋਂ ਫਲਾਈਓਵਰ ਤੋਂ ਥੱਲੇ ਦੀ, ਆਪਾਂ ਜਿਹੜੇ ਪਿੰਡ ਆਉਣ ਲੱਗੇ ਸੀ ਇੱਥੇ, ਤੇ ਉਹ ਬਾਈ ਨੇ ਵੀ ਸਾਨੂੰ, ਇੱਕ ਚਾਹ ਵਾਲਾ ਵੀਰ ਆ ਉੱਥੇ ਸਟਾਲ ਲਾਉਂਦਾ, ਕਹਿੰਦਾ ਬਾਈ ਟਰੈਕਟਰ ਗਿਆ ਇੱਧਰ ਨੂੰ ਲੰਘ ਕੇ, ਕਹਿੰਦਾ ਉਹਦੀ ਵੀਡੀਓ ਕਰਨੀ ਹੈ ਤੁਸੀਂ ਕਹਿੰਦਾ।
ਉਹ ਅੱਜ ਹੀ ਸਾਨੂੰ ਕਹਿ ਕੇ ਹਟਿਆ ਹੁਣੀ, ਕਹਿੰਦਾ ਬਾਈ ਇਹ ਤੇ ਉਧਰ ਚੱਲਿਆ, ਮੈਂ ਕਿਹਾ ਉਧਰ ਹੀ ਚੱਲਿਆ। ਕਹਿੰਦਾ ਮੈਂ ਹੁਣੀ ਕੱਲ੍ਹ ਲੰਘਦਾ ਦੇਖਿਆ, ਕਹਿੰਦਾ ਮੈਂ ਕੱਲ੍ਹ ਲੰਘਿਆ ਨਾ ਇਹ, ਕਹਿੰਦਾ ਕੱਲ੍ਹ ਲੰਘਦਾ ਦੇਖਿਆ।
ਕੱਲ੍ਹ ਆਇਆ।
ਲਓ ਵੀ ਮਿੱਤਰੋ, ਸ਼ੇਅਰ ਕਰ ਦਿਓ ਬਾਕੀ ਦੱਬ ਕੇ, ਹਨਾ। ਬਹੁਤ ਘੈਂਟ ਜਿਹੜਾ ਕਿ ਟਰੈਕਟਰ ਆ ਬਈ ਯਾਰ, ਸ਼ਬਦ ਹੀ ਹੈ ਨਹੀਂਗੇ ਬੋਲਣ ਨੂੰ, ਇਹ ਗੱਲ ਮੁਕਾਓ ਵੀ ਸ਼ਬਦ ਹੀ ਹੈ ਨਹੀਂ ਬੋਲਣ ਨੂੰ। ਬਾਕੀ ਸਿਰਾ ਗੱਲਬਾਤ ਆ, ਹਜੇ ਇਹਦੀ ਛਤਰੀ ਛੁਤਰੀ ਵਗੈਰਾ ਲਹਿ ਗਈ, ਬਾਕੀ ਫੁੱਲ ਕੰਪਲੀਟ ਆ ਜੀ। ਤੇ ਬਾਕੀ ਇਹਦੀ ਗੱਲ ਕਰ ਲਈਏ, ਦੇਖ ਸਕਦੇ ਹੋ ਤੁਸੀਂ ਹਨਾ, ਕੁੱਲ ਮਿਲਾ ਕੇ। ਤੇ ਟਾਇਰ ਦੇਖ ਲਓ ਬਾਈ ਮਿੱਤਰੋ, ਬਾਕੀ ਇੱਕ ਵਾਰ ਬਾਈ ਘੁੰਮ ਕੇ ਦਿਖਾ ਦੇ। ਤੇ ਸਿਰਾ ਆਹ ਕੀ ਚੀਜ਼ ਲਾਈ ਗਈ ਆ? ਏਅਰ ਕੰਡੀਸ਼ਨਰ, ਅੱਛਾ, ਬੜੇ ਯਾਰ ਤਗੜੇ ਤਰੀਕੇ ਦਾ। ਇਹ ਬਾਹਰਲੇ ਬੂਹਰਲੇ ਟਰੈਕਟਰਾਂ 'ਚ ਦੇਖਿਆ ਜੀ ਨਾ।
ਜਾਲੀ ਵਾਲਾ।
ਇਹ ਹੈਗਾ ਜੀ 8 mm।
ਜੀ, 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 ਜੀ। ਲਓ ਜੀ, ਕਰ ਦਿਓ ਦੱਬ ਕੇ ਸ਼ੇਅਰ ਬਾਈ, ਤੇ ਨੰਬਰ ਇੱਕ ਵਾਰ ਬੁਲਵਾ ਦਿੰਦੇ ਆ। ਅੰਕਲ ਜੀ, ਨੰਬਰ ਬੋਲ ਦਿਓ ਮਾੜਾ ਜਿਹਾ।
ਪਿੱਛੇ ਨੰਬਰ ਹੈਗਾ ਲਿਖਿਆ।
ਨੰਬਰ ਦਿਖਾ ਦਈਏ ਫਿਰ?
ਲੋਗੋ ਲੱਗਾ ਹੈ।
ਪਿੱਛੇ ਵੀ ਦਿਖਾ ਦਿੰਦੇ ਆ, ਆਜੋ ਨੰਬਰ ਦਿਖਾ ਦਿੰਦੇ ਆ ਜੀ। ਜੇ ਕਿਸੇ ਨੇ ਬਾਈ ਤਿਆਰ ਕਰਵਾਉਣਾ, ਦੁਨੀਆ ਪਰੇ ਤੋਂ ਪਰੇ ਤੁਹਾਨੂੰ ਪਤਾ ਹੀ ਹੈ ਪਈ ਆ ਹਨਾ, ਜਿਹਨੇ ਜਿਹਨੇ। ਇੱਧਰਲੇ ਪਾਸੇ ਦਿਖਾਈਏ, ਕਿੱਧਰ ਲੱਗਿਆ ਜੀ? ਅੱਛਾ, ਉਹ ਥੱਲੇ। ਲਓ ਜੀ, ਗਾਲਬ ਮੋਟਰਸ ਆ, ਨੰਬਰ ਚੱਲੀ ਜਾਂਦੇ ਆ, ਕਰ ਲਿਓ ਸੰਪਰਕ ਫਿਰ ਹਨਾ, ਸ਼ੇਅਰ ਕਰ ਦਿਓ ਦੱਬ ਕੇ ਯਾਰ। ਧੰਨਵਾਦ, ਮਿਹਰਬਾਨੀ।